ਬਾਬਾ ਟੋਡਰਮਲ, ਉਹਦੀ ਘਰ ਵਾਲੀ ਤੇ ਬਾਬਾ ਟੋਡਰਮਲ ਦਾ ਭਰਾ ਨਾਗਰਮਲ ਤੇ ਭਾਈ ਜੋਧ ਸਿੰਘ, ਇਹਨਾਂ ਨੇ ਬਾਬਾ ਟੋਡਰਮਲ, ਨਾਗਰਮਲ, ਬਾਬਾ ਮੋਤੀ ਰਾਮ, ਭਾਈ ਜੋਧ ਸਿੰਘ ਨੇ ਤਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਇਸ਼ਨਾਨ ਕਰਾਇਆ ਉਸੇ ਹੰਸਲਾ ਨਦੀ ਦੇ ਜਲ ਨਾਲ। ਨਵੇਂ ਕੱਪੜੇ ਪਾਏ ਗਏ ਸਾਹਿਬਜ਼ਾਦਿਆਂ ਦੇ। ਮਾਤਾ ਗੁਜਰ ਕੌਰ ਜੀਆਂ ਦੇ ਸਰੀਰ ਦਾ ਸੰਸਕਾਰ, ਵਾਹਿਗੁਰੂ, ਇਸ਼ਨਾਨ ਕਰਾਇਆ ਬਾਬਾ ਮੋਤੀ ਰਾਮ ਜੀਆਂ ਦੀ ਮਾਂ ਨੇ ਤੇ ਬਾਬਾ ਟੋਡਰਮਲ ਜੀਆਂ ਦੀ ਧਰਮ ਪਤਨੀ ਨੇ। ਇਹ ਲਿਖਿਆ ਹੋਇਆ ਬ੍ਰਿਜ ਭਾਸ਼ਾ ਵਿੱਚ ਦੂਨਾ ਸਿੰਘ ਹੰਡੂਰੀਏ ਨੇ, ਜਿਹੜਾ ਸਰਸਾ ਤੋਂ ਵੱਖ ਹੋਇਆ ਸੀ, ਉਹ ਵੀ ਵਿਛੜਿਆ ਸੀ। ਉਹਨੇ ਅੱਖੀਂ ਡਿੱਠਾ ਹਾਲ ਲਿਖਿਆ ਗੁਰਮੁਖ ਵੀ ਕੀ ਕੀ ਭਾਣਾ ਵਰਤਿਆ ਸਾਹਿਬਜ਼ਾਦਿਆਂ ਨਾਲ। ਇੱਕ ਤਾਂ ਹੁੰਦੀ ਹੈ ਕੰਨੀਂ ਸੁਣੀ ਗੁਰਮੁਖੋ, ਉਹਦੇ ਵਿੱਚ ਕੁਛ ਨਾ ਕੁਛ ਗੁਰਮੁਖੋ ਕਮੀ ਰਹਿ ਸਕਦੀ ਹੈ, ਪਰ ਅੱਖੀਂ ਦੇਖੀ ਵਿੱਚ ਤਾਂ ਨਹੀਂ ਰਹਿ ਸਕਦੀ ਗੁਰਮੁਖੋ। ਕਿੰਨੇ ਕਸ਼ਟ ਸਹਾਰੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰੀ ਨੇ ਪੋਤਰਿਆਂ ਨੂੰ ਕਿੰਨੀ ਸਿੱਖਿਆ ਦਿੱਤੀ ਕਿ ਉਹਨਾਂ ਦੇ ਮਨ ਪੱਕੇ ਕਰ ਦਿੱਤੇ। ਆਓ ਹੁਣ ਆਪਾਂ ਸਮਾਪਤੀ ਕਰੀਏ, ਨਗਰ ਕੀਰਤਨ ਆਉਣ ਵਾਲਾ ਗੁਰਮੁਖੋ। ਭਾਵੇਂ ਕਿ ਕਈ ਦਿਨਾਂ ਦੇ ਲਗਾਤਾਰ ਕੀਰਤਨ ਦੀ ਸੇਵਾ ਕਰਨ ਕਰਕੇ ਦਾਸ ਦਾ ਗਲਾ ਵੀ ਬੈਠਿਆ, ਪਰ ਗੁਰਮੁਖੋ ਇੱਥੇ ਕੀਰਤਨ ਕਰਨ ਦਾ ਇਹੀ ਮਨੋਰਥ ਸੀ ਕਿ ਬੱਚਿਆਂ ਨੂੰ ਪਤਾ ਲੱਗ ਜਾਵੇ, ਜਿਨ੍ਹਾਂ ਨੂੰ ਵੱਡਿਆਂ ਨੂੰ ਵੀ ਇਤਿਹਾਸ ਦਾ ਨਹੀਂ ਨਾ ਪਤਾ ਗੁਰਮੁਖੋ, ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਇਹ ਨਗਰ ਕੀਰਤਨ ਕਿਉਂ ਆਉਂਦਾ। ਸਾਹਿਬਜ਼ਾਦਿਆਂ ਨੇ ਇਕੱਲਾ ਨੀਹਾਂ ਵਿੱਚ ਨਹੀਂ ਚਿਣੇ ਗਏ, ਉਦੋਂ ਪਹਿਲਾਂ ਬੜੇ ਕਸ਼ਟ ਝੱਲੇ ਸੀ ਉਹਨਾਂ ਨੇ। ਜ਼ਾਲਮਾਂ ਨੇ ਬੜਾ ਜ਼ੋਰ ਲਾ ਲਿਆ ਸੀ, ਪਰ ਝੁਕੇ ਨਹੀਂ ਸੀ ਗੁਰਮੁਖੋ, ਧਰਮ ਨਹੀਂ ਸੀ ਹਾਰਿਆ। ਸਾਡੇ ਤੇ ਅੱਜ ਕੋਈ ਜ਼ੁਲਮ ਨਹੀਂ ਹੋ ਰਿਹਾ। ਅਸੀਂ ਜ਼ਮੀਨ ਜਾਇਦਾਦ ਕੋਠੀਆਂ ਦੇ ਮਾਲਕ ਆਂ, ਪਰਿਵਾਰਾਂ ਵਾਲੇ ਆਂ, ਪਰ ਸਿੱਖੀ ਛੱਡਦੇ ਜਾ ਰਹੇ ਹਾਂ। ਗੁਰਮੁਖੋ, ਸਿੱਖੀ ਨਾ ਛੱਡੋ, ਬੜੀ ਮਹਿੰਗੀ ਮਿਲੀ ਆ ਸਾਨੂੰ ਸਿੱਖੀ। ਕਲਗੀਆਂ ਵਾਲੇ ਨੇ ਆਪਣੇ ਜਿਗਰ ਦੇ ਟੋਟੇ ਪੁੱਤਰਾਂ ਦਾ ਖੂਨ ਪਾ ਕੇ ਜਾਨਾਂ ਤੋਂ ਪਿਆਰੇ ਸਿੱਖਾਂ ਦਾ ਆ ਮਹਿਲ ਉਸਾਰਿਆ ਸਿੱਖੀ ਦਾ ਗੁਰਮੁਖੋ। ਬੂਟਾ ਲਾਇਆ ਸੀ ਗੁਰੂ ਨਾਨਕ ਸਾਹਿਬ ਨੇ, ਪਰ ਪਾਲਿਆ ਕਲਗੀਆਂ ਵਾਲੇ ਨੇ ਸੀ ਗੁਰਮੁਖ। ਇਹਨੂੰ ਕੋਈ ਮਿਟਾ ਨਹੀਂ ਸਕਦਾ, ਦੁਨੀਆ ਜ਼ੋਰ ਲਾ ਲੇ। ਮੁਗਲ ਆਏ, ਅੰਗਰੇਜ਼ ਆਏ, ਉਹਨਾਂ ਨੇ ਸਿੱਖਾਂ ਨੂੰ ਮਿਟਾਉਣ ਲਈ ਜ਼ੋਰ ਲਾ ਲਿਆ ਸੀ, ਪਰ ਇਹ ਸਿੱਖੀ ਮਿਟੀ ਨਹੀਂ ਗੁਰਮੁਖੋ, ਵੱਧਦੀ ਗਈ ਹੈ, ਕਿਉਂਕਿ ਇਹਦੀ ਅਗਵਾਈ ਕਲਗੀਆਂ ਵਾਲੇ ਸਤਿਗੁਰੂ ਆਪ ਕਰਦੇ ਆ। ਬਾਬਾ ਟੋਡਰ ਮੱਲ ਜੀਆਂ ਨੇ ਪੂਰੀ ਵਿਧੀ ਨਾਲ ਘੜਾ ਘਿਓ ਦਾ ਭਰਿਆ ਹੋਇਆ ਸੀ, ਸਮੱਗਰੀ ਲਈ ਬਵਾਨ ਬਣਾਇਆ, ਵੱਡਾ ਬਵਾਨ, ਗੁਰਦੁਆਰਾ ਬਵਾਨਗੜ੍ਹ ਸਾਹਿਬ ਬਣਿਆ ਹੋਇਆ ਫਤਿਹਗੜ੍ਹ ਸਾਹਿਬ, ਤਾਂ ਹੀ ਉਹਨੂੰ ਗੁਰਦੁਆਰਾ ਬਵਾਨਗੜ੍ਹ ਸਾਹਿਬ ਕਹਿੰਦੇ ਆ। ਤਿੰਨੇ ਸਰੀਰ ਰੱਖੇ ਉਸ ਬਵਾਨ ਵਿੱਚ। ਮੋਢਾ ਲਾਇਆ ਬਾਬਾ ਟੋਡਰਮੱਲ ਨੇ, ਉਹਦੀ ਘਰ ਵਾਲੀ ਨੇ, ਬਾਬਾ ਮੋਤੀ ਰਾਮ ਨੇ, ਉਹਦੀ ਮਾਂ ਨੇ, ਭਾਈ ਜੋਧ ਸਿੰਘ ਨੇ, ਭਾਈ ਨਗਰਮੱਲ ਨੇ, ਛੇ ਜਣਿਆਂ ਨੇ ਮੋਢਾ ਲਾਇਆ। ਉਹ ਬਵਾਨ ਨੂੰ ਲੈ ਕੇ ਗਏ ਸਰਹੰਦ ਤੋਂ ਬਾਹਰ। ਅੱਤੇ ਚੌਧਰੀ ਦੀ ਜ਼ਮੀਨ ਸੀ, ਬਾਬੇ ਟੋਡਰਮੱਲ ਨੇ ਉਹ ਤੋਂ ਆਗਿਆ ਲਈ ਸੀ।
ਹੋਰ ਕੋਈ ਨਹੀਂ ਸੀ ਮੰਨਿਆ ਡਰਦਾ ਮਾਰਾ, ਕੱਲਾ ਅੱਤਾ ਚੌਧਰੀ, ਅੱਤਾ ਵਾਲੀ ਪਿੰਡ ਆ ਉਹ, ਅੱਤਾ ਵਾਲੀ ਪਹਿਲਾਂ ਇਤਿਹਾਸ ਵਿੱਚ ਅੱਤੇ ਚੌਧਰੀ ਜ਼ਮੀਨ ਸੀ ਉਹ, ਉੱਥੇ ਮੋਹਰਾਂ ਖੜੀਆਂ ਕਰਕੇ ਸਿਪਾਹੀਆਂ ਨੂੰ ਸੂਬੇ ਨੂੰ ਦਿੱਤੀਆਂ ਬਾਬੇ ਟੋਡਰਮਲ ਨੇ। ਉੱਥੇ ਫਿਰ ਚੰਦਨ ਦੀ ਲੱਕੜੀਆਂ ਦੀ ਚਿਖਾ ਅੰਗੀਠਾ ਤਿਆਰ ਕੀਤਾ, ਤਿੰਨੇ ਸਰੀਰ ਰੱਖੇ, ਮਾਤਾ ਗੁਜਰੀ ਦਾ ਖੱਬੇ ਸੱਜੇ ਸਾਹਿਬਜ਼ਾਦਿਆਂ ਦੇ ਸਰੀਰ ਰੱਖ ਕੇ ਸਮਗਰੀ ਪਾ ਕੇ ਦੇਸੀ ਘਿਓ ਪਾ ਕੇ ਜਿਹੜਾ ਘੜਾ ਸੀ ਭਰਿਆ ਹੋਇਆ ਦੇਸੀ ਘਿਓ ਦਾ, ਬਾਬੇ ਟੋਡਰਮਲ ਨੇ ਪੂਰੀ ਵਿਧੀ ਨਾਲ, ਬਾਬਾ ਟੋਡਰਮਲ ਜੀ ਬਾਣੀ ਪੜ੍ਹਦੇ ਹੁੰਦੇ ਸੀ, ਕਿਉਂਕਿ ਨੌਵੇਂ ਪਾਤਸ਼ਾਹ ਨੂੰ ਜਦੋਂ ਮਿਲੇ ਉਹਨਾਂ ਨੇ ਸਿੱਖੀ ਮੰਗੀ ਮਹਾਰਾਜ ਦੇ ਕੋਲੋਂ, ਗੁਰੂ ਤੇਗ ਬਹਾਦਰ ਸਾਹਿਬ ਜੀਆਂ ਤੋਂ। ਤੇ ਭਾਈ ਜੋਧ ਸਿੰਘ ਜੀ ਵੀ ਬਾਣੀ ਪੜ੍ਹਨ ਵਾਲੇ ਸੀ, ਬਾਬਾ ਮੋਤੀ ਰਾਮ ਜੀ ਵੀ। ਬਾਬਾ ਮੋਤੀ ਰਾਮ ਦਾ ਪਿਤਾ ਸਰਦਾਰ ਹਰੀ ਸਿੰਘ, ਉਹਨੇ ਅਨੰਦਪੁਰ ਸਾਹਿਬ ਅੰਮ੍ਰਿਤ ਛਕਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲੋਂ ਤੇ ਇੱਕ ਜੰਗ ਵਿੱਚੋਂ ਸ਼ਹੀਦ ਹੋਏ ਸੀ। ਇਸ ਕਰਕੇ ਬਾਬਾ ਮੋਤੀ ਰਾਮ ਵੀ ਬਾਣੀ ਪੜ੍ਹਦਾ ਸੀ। ਅਰਦਾਸ ਕੀਤੀ, ਕੀਰਤਨ ਸੋਹਿਲੇ ਦਾ ਪਾਠ ਹੋਇਆ, ਬਾਬੇ ਟੋਡਰਮਲ ਨੇ ਲਾਂਬੂ ਲਾਇਆ ਗੁਰਮੁਖੋ, ਅੰਗੀਠਾ ਬਲਿਆ, ਕਿਸੇ ਪਾਸੋਂ ਕੋਈ ਆਵਾਜ਼ ਨਹੀਂ ਸੀ ਆ ਰਹੀ, ਨਾ ਸਰਹੰਦ ਵਿੱਚੋਂ ਨਾ ਅੱਤਾ ਵਾਲੀ ਪਿੰਡ ਵਿੱਚੋਂ। ਸੂਰਜ ਡੁੱਬਣ ਤੇ ਗੁਰਮੁਖੋ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰੀ ਦਾ ਸੰਸਕਾਰ ਕੀਤਾ ਬਾਬਾ ਟੋਡਰਮਲ ਦੀ। ਇਹ ਵੱਡੀ ਕੁਰਬਾਨੀ ਸੀ ਗੁਰਮੁਖੋ। ਪਤਾ ਸੀ ਵੀ ਇਹਨਾਂ ਵੈਰੀਆਂ ਨੇ ਜਦੋਂ ਇੰਨੇ ਨਿੱਕੇ ਨਿੱਕੇ ਬਾਲਾਂ ਤੇ ਤਰਸ ਨਹੀਂ ਕੀਤਾ, ਸਾਡਾ ਕੀ ਹਾਲ ਕਰਨਗੇ ਸੇਵਾ ਦੇ ਬਦਲੇ। ਸਾਰਾ ਪਰਿਵਾਰ ਕੋਹਲੂ ਥਾਈਂ ਪੀੜਿਆ ਸੀ ਬਾਬੇ ਟੋਡਰਮਲ ਦਾ, ਦੋ ਦੁੱਧ ਦੇ ਗੜਵਿਆਂ ਦੇ ਬਦਲੇ ਗੁਰਮੁਖੋ। ਦੁਨੀਆ ਤੇ ਦੁੱਧ ਦੀ ਕੀਮਤ ਭਾਵੇਂ ਲੱਖਾਂ ਰੁਪਏ ਹੋ ਜੇ, ਕਰੋੜਾਂ ਰੁਪਏ ਹੋ ਜੇ, ਪਰ ਜਿਹੜਾ ਦੁੱਧ ਦੋ ਗੜਵਿਆਂ ਦਾ ਮੁੱਲ ਬਾਬੇ ਮੋਤੀ ਰਾਮ ਨੇ ਤਾਰਿਆ ਨਾ, ਉਹਦੀ 70 ਸਾਲ ਦੀ ਮਾਂ ਸੀ, ਉਹਦੀ ਘਰ ਵਾਲੀ ਸੀ, 7 ਸਾਲ ਦਾ ਉਹਦਾ ਪੁੱਤਰ ਸੀ। ਜਿਵੇਂ ਗੰਨੇ ਨੂੰ ਪੀੜਦੇ ਆ ਨਾ, ਐ ਕੋਹਲੂ ਥਾਈਂ ਪੀੜਤਾ ਸੀ ਉਹਦਾ ਸਾਰਾ ਪਰਿਵਾਰ। ਬਾਬੇ ਮੋਤੀ ਰਾਮ ਨੂੰ ਕਹਿੰਦਾ, ਸੂਬਾ ਮੋਤੀਆ, ਜੇ ਮੁਸਲਮਾਨ ਬਣ ਜਾਏਗਾ ਤਾਂ ਤੇਰੇ ਪਰਿਵਾਰ ਨੂੰ ਤੈਨੂੰ ਛੱਡ ਦਿੰਦੇ ਆ। ਪਰ ਬਾਬਾ ਮੋਤੀ ਰਾਮ ਪਤਾ ਕੀ ਕਹਿੰਦਾ ਸੀ? ਸੂਬਿਆ, ਤੇਰੇ ਤੋਂ 7 ਤੇ 9 ਸਾਲ ਦੇ ਬੱਚੇ ਨਹੀਂ ਝੁਕੇ ਤੇਰੇ ਅੱਗੇ, ਮੇਰੇ ਤੋਂ ਕੀ ਆਸ ਰੱਖਦਾ? ਬਾਬਾ ਟੋਡਰਮਲ ਦਾ ਪਰਿਵਾਰ ਸ਼ਹੀਦ ਕਰ ਦਿੱਤਾ ਸੀ ਗੁਰਮੁਖੋ, ਨਾਲੇ ਮਾਇਆ ਲੈ ਲਈ ਸੀ ਜ਼ਾਲਮਾਂ ਨੇ। ਥੋਡੀ ਵੱਡੀ ਆ ਕਮਾਈ ਬਾਬਾ ਟੋਡਰਮਲ ਜੀ, ਥੋਡੀ ਵੱਡੀ ਆ, ਵੱਡੀ ਆ ਕਮਾਈ ਬਾਬਾ ਟੋਡਰਮਲ ਜੀ, ਥੋਡੀ ਵੱਡੀ
ਐ ਕਮਾਈ ਬਾਬਾ ਟੋਡਰਮਲ ਜੀ, ਥੋਡੀ ਵੱਡੀ ਐ।
ਸੋਢੀ ਵੱਡੀ ਐ ਕਮਾਈ ਬਾਬਾ ਟੋਡਰ ਮੱਲ ਦੀ। ਸੋਢੀ ਵੱਡੀ ਐ ਕਮਾਈ ਬਾਬਾ ਟੋਡਰ ਮੱਲ ਦੀ।
ਦੀ ਸ਼ਹੀਦੀ ਤੋਂ 6 ਸਾਲ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਯਾਦਗਾਰ ਬਣਾਈ ਉੱਥੇ। ਤੇ ਇੱਥੇ ਜੋ ਫੁੱਲ ਲੈ ਕੇ ਪਹੁੰਚਿਆ ਬਾਬਾ ਜੋਧ ਸਿੰਘ, ਜਿਹਨੂੰ ਬਾਬਾ ਟੋਡਰਮੱਲ ਜੀ ਨੇ ਭੇਜਿਆ ਸੀ, ਉਹਨੂੰ ਪਤਾ ਲੱਗਿਆ ਵੀ ਕਾਕੜੇ ਘੇਰਾ ਪਿਆ ਹੋਇਆ। ਉਹ ਉੱਥੇ ਪਹੁੰਚ ਗਿਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਸੀ, ਚਰਨ ਪਾਏ ਸੀ ਜਿੱਥੇ। ਬਾਬਾ ਟੋਡਰਮੱਲ ਕਹਿੰਦਾ ਵੀ ਮੇਰੇ ਕੋਲ ਹੋਰ ਤਾਂ ਕੋਈ ਜਗ੍ਹਾ ਨਹੀਂ, ਆਹ ਧੂਣਾ ਇਹਦੇ ਥੱਲੇ ਦੱਬ ਦਿੰਦੇ ਆ। ਗੁਰਦੁਆਰਾ ਮੰਜੀ ਸਾਹਿਬ Alloarkh ਦਾ ਇਤਿਹਾਸ ਆ ਗੁਰਮੁਖ ਹੋਏ, ਜਿੱਥੇ ਨਗਰ ਕੀਰਤਨ ਨੇ ਸਮਾਪਤੀ ਹੋਣੀ ਹੈ ਜਿੱਥੇ ਜਾ ਕੇ। ਤਾਂ ਉੱਥੇ ਕੱਚਾ ਥੜਾ ਬਣਾ ਦਿੱਤਾ ਗਿਆ ਗੁਰਮੁਖ ਉਸ ਧੂਣੇ ਤੇ। ਉਹ ਮਹਾਂਪੁਰਖਾਂ ਨੇ ਅੱਗੇ ਦੱਸਿਆ ਪਿੰਡ ਦੇ ਬਜ਼ੁਰਗਾਂ ਨੂੰ, ਫਿਰ ਫੁੱਟ ਤੇ ਗੁਰਮੁਖੋ ਅਸਤ ਫੁੱਲ ਨਿਕਲ ਆਏ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਦੇ। ਜਿਹੜੀ ਉਹ ਗਾਗਰ ਸੀ ਉਹ ਗਲ ਚੁੱਕੀ ਸੀ। ਸੋ ਫਿਰ ਇੱਥੇ ਗੁਰਦੁਆਰਾ ਸਾਹਿਬ ਬਣਿਆ। ਜਿਵੇਂ ਭਾਈ ਜੋਧ ਸਿੰਘ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਅਸਤ ਫੁੱਲ ਲੈ ਕੇ ਆਇਆ ਸੀ, ਉਸੇ ਤਰ੍ਹਾਂ ਗੁਰਮੁਖੋ ਇਹ ਨਗਰ ਕੀਰਤਨ ਆਉਂਦਾ ਹੈ ਪਿੰਡਾਂ ਸ਼ਹਿਰਾਂ ਵਿੱਚ ਦੀ, ਨਗਰ Alloarkh ਗੁਰੂ ਘਰ ਜਾ ਕੇ ਸਮਾਪਤੀ ਹੁੰਦੀ ਹੈ। ਭਾਈ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਾਰੀਆਂ ਸੰਗਤਾਂ ਦਾ, ਸੇਵਾਦਾਰਾਂ ਦਾ, ਜਿੰਨੀਆਂ ਵੀ ਸੰਗਤਾਂ ਨੇ, 4-5 ਦਿਨਾਂ ਤੋਂ ਲੰਗਰ ਚੱਲ ਰਿਹਾ ਗੁਰਮੁਖੋ।